ਕੱਲ੍ਹ ਬਾਈ ਜੀ ਆਪਾਂ ਜਾਣਾ ਅੰਮ੍ਰਿਤਸਰ ਤੇ ਗੱਡੀ ਦਾ ਪੋਲਿਊਸ਼ਨ ਖਤਮ ਸੀਗਾ। ਮੈਂ ਕਿਹਾ ਚਲੋ ਨਾਲੇ ਗੱਡੀ 'ਚ ਡੀਜ਼ਲ ਪਵਾ ਲਿਆਈਏ ਤੇ ਨਾਲੇ ਆਪਾਂ ਪੋਲਿਊਸ਼ਨ ਕਰਾ ਲਿਆਈਏ। ਤੇ ਪੋਲਿਊਸ਼ਨ ਕਰਾਉਣ ਲਈ ਪਹੁੰਚੇ ਆਪਾਂ ਪੰਪ ਦੇ ਉੱਤੇ। ਚਲੋ ਗਾਇਸ, ਤੇਲ ਪਵਾ ਲਈਏ ਆਪਾਂ ਗੱਡੀ ਦੇ ਵਿੱਚ। ਲੋ ਵੀ ਮਿੱਤਰੋ, ਤੇਲ ਪਵਾ ਲਿਆ ਵਾ ਤੇ ਹੁਣ ਆਪਾਂ ਕੀ ਕਰਾਉਣਾ ਵਾ?
ਮੈਂ ਕਿਹਾ ਕਿੰਨਾ ਸੋਹਣਾ ਮੁੰਡਾ ਖੜਾ ਵਾ।
ਕਿਹੜਾ ਸੋਹਣਾ ਮੁੰਡਾ ਖੜਾ?
ਮੇਰਾ ਬਾਬੂ। ਤੁਸੀਂ ਬਾਹਰ ਖੜੇ ਸੀ ਜਦੋਂ ਮੈਂ ਤੁਹਾਨੂੰ ਦੇਖਦੀ ਪਈ ਸੀ ਚੋਰੀ ਚੋਰੀ।
ਅੱਛਾ।
ਤੁਸੀਂ ਦੇਖਿਆ ਨੀ ਮੈਨੂੰ?
ਨਾ, ਮੈਂ ਨਹੀਂ ਦੇਖਿਆ। ਮੈਂ ਸੋਹਣੀ ਕੁੜੀ, ਮੈਂ ਕਿਹਾ ਸੋਹਣੀ ਕੁੜੀ ਹੁੰਦੀ ਤਾਂ ਉਹਨੂੰ ਦੇਖਦਾ ਮੈਂ, ਸੋਹਣੀ ਕੁੜੀ ਤਾਂ ਹੈ ਨਹੀਂ ਸੀਗੀ।
ਕਿੰਨਾ ਘੈਂਟ।
ਹੁਣ ਆਪਾਂ ਕਰਾਣੀ ਆ ਬਾਈ ਪੋਲਿਊਸ਼ਨ ਗੱਡੀ ਦਾ। ਡੀਜ਼ਲ ਤਾਂ ਪਵਾ ਲਿਆ ਵਾ ਤੇ ਗੱਡੀ ਦੀ ਡੀਜ਼ਲ ਪੈ ਗਿਆ, ਹੁਣ ਗੱਡੀ ਦਾ ਪੋਲਿਊਸ਼ਨ ਕਰਾ ਲਈਏ ਆਪਾਂ। ਚਲੋ ਆਹ ਪੋਲਿਊਸ਼ਨ ਵੀ ਇੱਧਰ ਹੀ ਹੋਣਾ ਵਾ।
ਗਾਇਸ ਦੇਖੋ, ਇਹਨੂੰ ਨਾ ਮੈਂ ਸੋਹਣੀ ਨਹੀਂ ਲੱਗਦੀ। ਤੁਸੀਂ ਦੱਸੋ ਮੈਂ ਸੋਹਣੀ ਆ ਕਿ ਨਹੀਂ ਸੋਹਣੀ?
ਨਹੀਂ ਸੋਹਣੀ ਤੂੰ।
ਦੱਸੋ ਗਾਇਸ, ਮੈਂ ਸੋਹਣੀ ਆ ਕਿ ਨਹੀਂ ਸੋਹਣੀ?
ਨਹੀਂ, ਇਹ ਮੋਟੂ ਸੋਹਣਾ ਨਹੀਂ ਹੈ।
ਮੰਨਿਆ ਮੈਂ ਤੁਹਾਡੇ ਜਿੰਨੀ ਸੋਹਣੀ ਨਹੀਂ ਗੀ, ਮੰਨਿਆ ਮੈਂ ਤੁਹਾਡੇ ਜਿੰਨੀ ਸੋਹਣੀ ਨਹੀਂ। ਤੂੰ ਪਿਆਰ ਨਾਲ ਮੇਰੇ ਵੱਲ ਵੇਖ ਤਾਂ ਸਹੀ, ਇੰਨੀ ਮਾੜੀ ਵੀ ਨਹੀਂ।
ਮਾੜੀ ਨਹੀਂ, ਮੈਂ ਮੋਟਿਆ ਹੀ ਆ।
ਫਿਰ ਤੁਸੀਂ ਮੇਰੇ ਨਾਲ ਵਿਆਹ ਕਿਉਂ ਨਹੀਂ ਕਰਾਇਆ ਜੇ ਮੈਂ ਸੋਹਣੀ ਹੀ ਨਹੀਂ ਸੀਗੀ?
ਸੋਹਣਾ ਕਿੱਥੇ ਆ ਤੂੰ?
ਦੱਸੋ ਨਾ ਮੈਨੂੰ, ਫਿਰ ਮੈਨੂੰ ਵਿਆਹ ਕਿਉਂ ਕਰਾਇਆ? ਚਲੋ ਗਾਇਸ,
ਹੁਣ ਮੈਂ ਪੋਲਿਊਸ਼ਨ ਕਰਾ ਲਵਾਂ, ਸਵੇਰੇ ਗੱਡੀ ਅੰਮ੍ਰਿਤਸਰ ਜਾਣੀ ਆ ਦੇਵੀ।
ਕਰਾਓ ਜੀ ਕਰਾਓ।
ਚਲੋ ਗਾਇਸ, ਪੋਲਿਊਸ਼ਨ ਕਰਾ ਲਈਏ ਗੱਡੀ ਦਾ।
हम चले गाइस ये पोल्यूशन कराने, हम चलते हैं फिर कुछ खाने पीने।
ਖਾਣ ਪੀਣ ਦਾ ਹੀ ਰਹਿੰਦਾ ਇਹਨੂੰ।
ਇੱਥੇ ਕਿੰਨੇ ਪੈਸੇ ਲੱਗਣੇ ਆ?
ਪੋਲਿਊਸ਼ਨ 100 ਰੁਪਇਆ।
100 ਰੁਪਇਆ। ਚਲੋ ਜਾਓ।
ਲੋ ਬਾਬਾ ਜੀ, ਪੋਲਿਊਸ਼ਨ ਵੀ ਆਪਾਂ ਕਰਾ ਲਿਆ ਵਾ। ਫੜ,
ਮੈਂ ਬੈਲਟ ਲਾ ਲਈ ਆ, ਮੇਰਾ ਢਿੱਡ ਹੀ ਘਟ ਹੋ ਗਿਆ।
ਢਿੱਡ ਘਟ ਹੋ ਗਿਆ, ਪੋਲਿਊਸ਼ਨ ਉਹ ਚ ਰੱਖ। ਇੰਨਾ ਤਾਂ ਮੈਂ ਗੱਡੀ ਪੋਲਿਊਸ਼ਨ ਨਹੀਂ ਕਰਦੀ ਜਿੰਨਾ ਇਹ ਪੋਲਿਊਸ਼ਨ ਕਰਦੀ ਆ। ਗੱਡੀ ਦੇ ਵਿੱਚ ਪੋਲਿਊਸ਼ਨ ਹੀ ਪੋਲਿਊਸ਼ਨ ਕੀਤਾ ਪਿਆ ਇਹਨੇ।
ਜ਼ਿਆਦਾ ਨਾ ਬੋਲੋ, ਹਲੇ ਕੁਛ ਖਵਾਇਆ ਹੈ ਨਹੀਂ ਪੋਲਿਊਸ਼ਨ ਕਰ।
ਔਰ ਭੂੰ ਭੂੰ ਛੱਡ ਛੱਡ ਕੇ ਪੋਲਿਊਸ਼ਨ ਕੀਤਾ ਪਿਆ ਵਾ।
ਹੁਣ ਇਹਨੂੰ ਕਿੱਥੇ ਰੱਖਾਂ ਮੈਂ?
ਉਹਦੇ ਚ ਪਾ ਦੇ।
ਕਿੰਨੇ ਪੈਸੇ ਲੱਗੇ?
100 ਰੁਪਈਆ। ਉਹ ਦੇਖ ਕਿੰਨਾ ਪੋਲਿਊਸ਼ਨ ਕਰਦਾ ਜਾ ਰਿਹਾ, ਦੇਖ ਕੇ ਮੈਂ ਧੂੰਆਂ ਛੱਟਾਂਦਾ ਜਾ ਰਿਹਾ ਬਾਈਕ ਦੇ ਉੱਤੇ।
100। ਗੱਡੀਆਂ ਵੀ ਭੂੰ ਮਾਰਦੀਆਂ, ਇਹ ਨੈਚੁਰਲ ਆ, ਹਰ ਇੱਕ ਚੀਜ਼ ਮਾਰਦੀ ਆ।
ਹਰ ਇੱਕ ਚੀਜ਼ ਪੱਦ ਮਾਰਦੀ ਆ। ਹੈਂ। ਪੱਦ ਕਹਿੰਦੀ ਨੈਚੁਰਲ ਨੇ, ਗੱਡੀਆਂ ਵੀ ਪੱਦ ਮਾਰਦੀਆਂ, ਇਸ ਕਰਕੇ ਮੈਂ ਵੀ ਪੱਦ ਮਾਰਦੀ ਆ। ਨੈਚੁਰਲ ਭੂੰ ਮਾਰਦੀ ਹੈ ਕੁੜੀ, ਨੈਚੁਰਲ ਭੂੰ।
ਇਹ ਕੋਈ ਨਹੀਂ ਰੋਕ ਸਕਦਾ ਇਸ ਚੀਜ਼ ਨੂੰ।
ਇਸ ਚੀਜ਼ ਨੂੰ ਕੋਈ ਨਹੀਂ ਰੋਕ ਸਕਦਾ।
ਕੋਈ ਗੱਡੀਆਂ, ਟਰੱਕ, ਕਾਰਾਂ ਨਹੀਂ ਰੋਕ ਸਕਦੀਆਂ, ਤੇ ਮੈਂ ਤੇ ਤੁਸੀਂ ਕੀ ਚੀਜ਼।
ਉਹ ਦੇਖ ਲਾ ਕੁੜੀ ਕਿਵੇਂ ਵੇਖਦੀ ਜਾਂਦੀ ਆ, ਪ੍ਰੀਤ ਦੇਖਦੀ ਪਈ ਆ।
ਕੁੜੀ ਨੇ ਟੋਰ ਕੱਢੀ, ਐਨਕਾਂ ਊਨਕਾਂ ਲਾ ਕੇ, ਵਾਲ ਥੱਲੇ ਛੱਡ ਕੇ।
ਐਨਕਾਂ ਲਾਈ ਦੀਆਂ ਕੁੜੀ ਨੇ। ਨੋ ਐਂਟਰੀ ਟਰਾਲਾ ਵੜਦਾ, ਅੱਗੇ ਪੁਲਿਸ ਵਾਲੇ ਖੜੇ ਨੇ, ਡੱਕ ਲੈਣਾ, ਵੇਖ ਲਈ ਇਹਨੂੰ। ਚਲੋ।
ਇਹਨੂੰ ਇਸਮੇ ਡਾਲ ਦੂੰ?
ਨੋ ਐਂਟਰੀ ਆ, ਨੋ ਐਂਟਰੀ ਟਰਾਲਾ ਵਾੜ ਦਿੱਤਾ ਲਿਆ ਭਰਾ ਨੇ, ਅੱਗੇ ਪੁਲਿਸ ਵਾਲੇ ਖੜੇ, ਡੱਕ ਨਾ ਲੈਣ ਇਹਨੂੰ।
ਇਹ ਚ ਪਾ ਦਾਂ?
ਮੈਨੂੰ ਇਸ਼ਾਰਾ ਮਾਰਦੀ ਹੈ ਕਿ ਉਰੇ ਰੋਕ ਲਾ।
ਮੈਂ ਵੀ ਬੈਲਟ ਲਾ ਹੀ ਲਵਾਂ, ਕਿਤੇ ਸਾਨੂੰ ਨਾ ਰੋਕ।
ਹਾਂ, ਸਾਨੂੰ ਨਾ ਰੋਕ ਲੈਣ ਭਰਾਵਾ।
ਤੁਸੀਂ ਵੀ ਲਾ ਲਓ।
ਮੈਂ ਵੀ ਲਾ ਲਵਾਂ। ਚਲੋ ਵੀ ਮਿੱਤਰੋ, ਗੱਡੀ 'ਚ ਤੇਲ ਤੂਲ ਪਵਾ ਲਿਆ ਵਾ ਤੇ ਗੱਡੀ ਦਾ ਪੋਲਿਊਸ਼ਨ ਵੀ ਕਰਾ ਲਿਆ। ਸਵੇਰੇ ਗੱਡੀ ਜਾਣੀ ਹੈ ਗੋਲਡਨ ਟੈਂਪਲ, ਗੋਲਡਨ ਟੈਂਪਲ ਨਹੀਂ ਸੱਚ, ਅੰਮ੍ਰਿਤਸਰ ਏਅਰਪੋਰਟ। ਕੱਲ ਆਪਾਂ ਜਾਣਾ ਏਅਰਪੋਰਟ।
ਮੈਨੂੰ ਲੈ ਕੇ ਜਾ ਰਹੇ ਹੋ ਗੋਲਡਨ ਟੈਂਪਲ?
ਤੈਨੂੰ ਥੋੜ੍ਹਾ ਲੈ ਕੇ ਜਾ ਰਹੇ ਆ, ਸਵਾਰੀ ਲੈ ਕੇ ਜਾਣੀ ਆ। ਦੇਖ ਲਓ, ਗੱਡੀ ਦੀ ਤਿਆਰੀ ਕਰਾਉਣ ਨਾਲ ਆਉਂਦੀ ਹੈ ਮੇਰੀ ਘਰ ਵਾਲੀ ਕਿ ਹਾਂ ਵੀ ਗੱਡੀ ਦਾ ਜਿਹੜਾ ਜਿਹੜਾ ਕੰਮ ਕਰਾਉਣਾ ਓਕੇ ਕਰਾ, ਫਿਰ ਜਾਈ। ਇਹਨੂੰ ਪਤਾ ਲੱਗ ਗਿਆ ਸੀ ਅੱਜ ਪੋਲਿਊਸ਼ਨ ਖਤਮ ਆ ਗੱਡੀ ਦੇ, ਸਵੇਰ ਦਾ ਸਿਰ ਖਾਦੇ ਦਾ ਸੀਗਾ, ਦਿੱਕਤ ਨਾ ਆਵੇ ਪੂਰਾ।
ਫਿਰ ਮੈਨੂੰ ਹੀ ਪ੍ਰੋਬਲਮ ਆ ਜੇ ਤੁਹਾਨੂੰ ਆਏਗੀ ਤੇ।
ਇਹਨੂੰ ਇਹ ਕਿ ਐਵੇਂ 500-700 ਖਰਚਾ ਪੈ ਜਾਣਾ ਇਹਨੂੰ, ਉਹ ਮੈਂ ਲਊਂਗੀ ਹੈ। ਜੇ ਕਿਤੇ ਪੁਲਿਸ ਖਰਚਾ ਪੈ ਜਾਏਗਾ ਤੇ ਆਪਣੇ ਪੈਸੇ ਨਹੀਂ ਛੱਡੂਗੀ, ਕਹੂਗੀ ਗੇੜੇ ਤੇ ਮੈਨੂੰ ਜਿਹੜੇ ਆ ਮੇਰੇ ਫਿਕਸ ਆ ਉਹ ਦੇ ਦੇ ਮੈਨੂੰ।
ਫਿਰ ਤੁਸੀਂ ਮੈਨੂੰ ਕੋਈ ਚੀਜ਼ ਨਹੀਂ ਲੈ ਕੇ ਦੇਣੀ, ਤੁਸੀਂ ਕਹਿਣਾ ਆਹ ਮੈਨੂੰ ਨਜਾਇਜ਼ ਹੋ ਗਿਆ, ਆਹ ਮੇਰੇ ਚਲਾਨ ਹੋ ਗਿਆ, ਮੇਰਾ ਆਹ ਹੋ ਗਿਆ।
ਹੋਰ ਅੱਛਾ,
ਫਿਰ ਤੁਹਾਡਾ ਫੇਸ ਮੇਰੇ ਕੋਲ ਦੇਖਿਆ ਨਹੀਂ ਜਾਂਦਾ। ਮੈਂ ਤਾਂ ਚੀਜ਼ ਬਿਨਾਂ ਰਹਿ ਲੂੰਗੀ, ਪਰ ਤੁਹਾਡਾ ਜਦੋਂ ਫੇਸ ਏਦਾਂ ਹੁੰਦਾ ਕਿ ਮਿਹਨਤ ਨਾਲ ਕਮਾਉਂਦੇ ਆ, ਫਿਰ ਜਦੋਂ ਏਦਾਂ ਨਜਾਇਜ਼ ਜਾਂਦਾ।
ਫਿਰ ਇੰਨੀ ਮਿਹਨਤ, ਦੁੱਖ ਤੇ ਲੱਗਦਾ ਹੀ ਹੈ, ਇੰਨੀ ਮਿਹਨਤ ਨਾਲ ਕਮਾਣੇ ਹੁੰਦੇ ਆ ਦੋਸਤੋ, ਏਡੀ ਦੂਰ ਜਾਓ, ਸਾਲਾ 1000 2000 ਬਚਣਾ ਵਾ ਤੇ ਮੰਨ ਲਓ 5000 ਦਾ ਚਲਾਨ ਹੋ ਗਿਆ ਤੇ ਕਿੱਥੋਂ ਪੂਰੀ ਕਰ ਲੂਗਾ ਬੰਦਾ? ਦੋ ਤਿੰਨ ਗੇੜੇ ਲਾਊਗਾ ਤਾਂ ਜਾ ਕੇ ਮੁੜ ਕੇ ਚਲਾਨ ਦੇ ਪੈਸੇ ਪੂਰੇ ਹੋਣੇ ਆ।
ਪੂਰੇ ਦਿਨ 'ਚ ਇੱਕ ਟਾਈਮ ਰੋਟੀ ਖਾਣਗੇ ਤੇ ਫਿਰ ਇੰਨੀ ਕੰਜੂਸੀ ਨਾਲ ਬੰਦਾ ਕਰਦਾ ਹੋਵੇ, ਫਿਰ
ਹਾਂ, ਇੰਨੀ ਮਿਹਨਤ ਨਾਲ ਭੁੱਖੇ ਰਹਿ ਰਹਿ ਕੇ ਬਾਈ ਬਹੁਤ ਔਖੇ ਪੈਸੇ ਬਣਦਾ ਵਾ। ਬੰਦਾ ਕਹਿ ਦਿੰਦਾ ਪੈਸਾ ਜਿਹੜਾ ਕਮਾਉਂਦਾ ਪਤਾ ਉਹਨੂੰ ਹੀ ਹੁੰਦਾ ਬਾਈ।
ਆਪਣੀ ਫੈਮਿਲੀ ਲਈ ਕਰਦੇ ਆ, ਸਾਡੇ ਲਈ ਕਰਦੇ।
ਹਾਂ, ਹਰ ਬੰਦਾ ਮਿਹਨਤ ਕਰਦਾ, ਭਾਵੇਂ ਆਪਾਂ ਵੀਡੀਓ ਪਾਉਂਦੇ ਆ, ਲੋਕਾਂ ਨੂੰ ਲੱਗਦਾ ਵੀਡੀਓ 'ਚ ਵੀ ਪਤਾ ਨਹੀਂ ਸੌਖੇ ਹੀ ਪੈਸੇ ਬਣ ਜਾਂਦੇ, ਭਰਾਵਾ ਵੀਡੀਓ 'ਚ ਵੀ ਬੜੇ ਔਖੇ ਬਣਦੇ ਆ, ਠੀਕ ਹੈ ਕਿ ਨਹੀਂ? ਕਿਤੇ ਵੀ ਸੋ ਈਜ਼ੀ ਮਨੀ ਦੋਸਤੋ ਕਿਤੇ ਵੀ ਹੈ ਨਹੀਂ ਗੀ। ਜੇ ਤੁਸੀਂ ਭਾਲਦੇ ਹੋ ਨਾ ਕਿ ਈਜ਼ੀ ਮਨੀ ਆ ਕਿ ਉੱਦਾਂ ਹੀ ਸਾਡੀ ਕਿਤੇ ਲੋਟਰੀ ਨਿਕਲ ਆਉਣੀ ਆ ਨਾ, ਈਜ਼ੀ ਮਨੀ ਨਹੀਂ ਹੈਗੀ, ਉਹ ਤੁੱਕਾ ਵਾ ਦੋਸਤੋ, ਕਿਤੇ ਕੋਈ ਇਹਦਾ ਨਿਕਲ ਜਾਵੇ ਲੱਖਾਂ 'ਚੋਂ ਇੱਕ ਦਾ, ਠੀਕ ਹੈ ਕਿ ਨਹੀਂ? ਨਹੀਂ ਤੇ ਅਗਰ ਤੁਹਾਨੂੰ ਪੈਸਾ ਚਾਹੀਦਾ ਵਾ, ਹਾਰਡ ਵਰਕ ਕਰਨਾ ਹੀ ਪਏਗਾ। ਜੇ ਹਾਰਡ ਵਰਕ ਨਹੀਂ ਕਰੋਗੇ ਤਾਂ Smart Work ਕਰਨਾ ਪਏਗਾ, Smart Work ਨਹੀਂ ਕਰੋਗੇ ਤਾਂ ਹਾਰਡ ਵਰਕ ਕਰਨਾ ਪਏਗਾ। ਜੇ ਤੁਸੀਂ Smart Work ਕਰਨ ਦੇ ਕਾਬਿਲ ਹੋਗੇ, ਉਹ ਤੁਹਾਡਾ ਬ੍ਰੇਨ ਓਨਾ ਚੱਲਦਾ ਵਾ, ਤਾਂ ਤੁਸੀਂ ਪੈਸਾ ਬਣਾ ਸਕਦੇ ਹੋ Smart Work ਦੇ ਨਾਲ, ਨਹੀਂ ਤੇ ਫਿਰ ਤੁਹਾਨੂੰ ਹਾਰਡ ਵਰਕ ਕਰਨਾ ਪਏਗਾ। ਅਸੀਂ Smart Work ਵੀ ਕਰ ਰਹੇ ਹਾਂ, ਨਾਲ ਹਾਰਡ ਵਰਕ ਵੀ ਕਰ ਰਹੇ ਹਾਂ, ਦੋਨੇ ਚੀਜ਼ਾਂ ਕਰ ਰਹੇ ਹਾਂ, ਠੀਕ ਹੈ ਨਹੀਂ?
ਕਹਿੰਦੇ ਏਦਾਂ ਹੀ ਬਣਾਉਂਦਾ ਵਾ ਪੈਸੇ, ਜਨਾਨੀ ਦਿਖਾ ਕੇ ਪੈਸੇ ਬਣਾਉਂਦਾ।
ਇੱਦਾਂ ਨਹੀਂ ਭਾਈ, ਜਨਾਨੀਆਂ ਸਾਰਿਆਂ ਕੋਲ ਹੀ ਆ ਭਰਾਵਾ, ਬਥੇਰੀ ਦੁਨੀਆ ਬਣਦੀ ਹੈ ਨਾ, ਹਰੇਕ ਦੇ ਨਹੀਂ ਬਣ ਜਾਂਦੇ।
ਤੁਸੀਂ ਨੀ ਕਮਾ ਲੈਂਦੇ ਹੈਂ? ਹਾਂ, ਜੇ ਏਦਾਂ ਬਣਨ ਲੱਗ ਜਾਣ ਫਿਰ ਤੇ ਬਣਾਉਂਦਾ ਰਵੇ।
ਇਹਦੇ ਲਈ ਵੀ ਭਰਾਵਾ ਬਹੁਤ ਮਿਹਨਤ ਕਰਨੀ ਪੈਂਦੀ ਆ, ਠੀਕ ਹੈ ਨਹੀਂ?
ਮਿਹਨਤ ਕਰਨੀ ਪੈਂਦੀ, ਮੇਰੇ ਨਾਲੋਂ ਜ਼ਿਆਦਾ ਹੀ ਮਿਹਨਤ ਕਰਦੇ ਆ।
ਰਾਤ ਪੂਰੀ ਪੂਰੀ ਰਾਤ ਜਾਗ ਕੇ ਬਾਈ ਜੀ ਐਡੀਟਿੰਗ ਕਰੋ, ਇੰਨੀ ਮਿਹਨਤ ਲੱਗਦੀ ਹੈ, ਫਿਰ ਵੀਡੀਓ ਪਾਓ, ਜੇ ਨਾ ਚੱਲੇ ਫਿਰ ਵੀ ਸਾਰੀ ਮਿਹਨਤ ਖਰਾਬ। ਇਸ ਲਈ ਅਸੀਂ 2 ਸਾਲ ਤਾਂ ਭਰਾਵਾ ਐਂ ਖੱਜਲ ਕੀਤੇ ਆ ਪਾ ਪਾ ਕੇ ਵੀਡੀਓ, ਠੀਕ ਆ ਨਾ, ਚੱਲੀਆਂ ਹੀ ਨਹੀਂ। ਇਹ ਵੀ ਬਹੁਤ ਲਗਾਤਾਰ ਪਾਉਂਦੇ ਰਹੋਗੇ ਤਾਂ ਜਾ ਕੇ ਤੀਜੇ ਚੌਥੇ ਸਾਲ ਤੁਹਾਨੂੰ ਕਿਤੇ ਮਿਹਨਤ ਦਾ ਫਲ ਮਿਲਣਾ, ਉਹ ਵੀ ਕੋਈ ਕੋਈ ਉੱਥੇ ਤੱਕ ਪਹੁੰਚਦਾ, ਨਹੀਂ ਤਾਂ ਬੰਦਾ ਪਹਿਲਾਂ ਹੀ ਡੀਮੋਟੀਵੇਟ ਹੋ ਕੇ ਛੱਡ ਕੇ ਪਰੇ ਹਟ ਜਾਂਦਾ ਵਾ, ਠੀਕ ਹੈ ਕਿ ਨਹੀਂ? ਕੋਈ ਵੀ ਨਹੀਂ ਉਨੀ ਦੇਰ ਤੱਕ ਸਰਵਾਈਵ ਕਰਦਾ। ਜਿਹੜਾ ਸਰਵਾਈਵ ਕਰ ਜਾਂਦਾ ਵਾ ਉਹੀ ਚੱਲ ਜਾਂਦਾ ਵਾ। ਜਿਹੜਾ ਦੋਸਤੋ ਸਾਲ ਦੋ ਸਾਲ ਮੰਨ ਲਓ ਪਾ ਕੇ ਖੱਜਲ ਹੋ ਕੇ ਛੱਡ ਕੇ ਹਾਰ ਕੇ ਬਹਿ ਹੀ ਜਾਂਦਾ। ਜ਼ਿਆਦਾਤਰ 95% ਆਡੀਅੰਸ ਇੱਦਾਂ ਦੀ ਹੈ ਜਿਹੜੀ ਵੀਡੀਓ ਪਾਉਂਦੀ ਆ ਬਾਈ ਜੀ, ਸਾਲ ਪਾਉਂਦੀ ਆ, 2 ਸਾਲ ਪਾਉਂਦੀ ਆ, ਬਾਅਦ ਵਿੱਚ ਹਾਰ ਕੇ ਬਹਿ ਜਾਂਦੀ ਹੈ ਕਿ ਜਦੋਂ ਕੱਖ ਨਹੀਂ ਬਣਦਾ ਹੈਗਾ ਫਿਰ ਹਾਰ ਕੇ ਬਹਿ ਜਾਂਦੀ ਹੈ, ਅਗਲੀ ਕਹਿੰਦੀ ਕੋਈ ਹੋਰ ਕੰਮ ਕਰ ਲਈਏ। ਚਲੋ ਆਪਾਂ ਬਾਈ ਜੀ ਘਰੇ ਪਹੁੰਚਣ ਲੱਗੇ ਹਾਂ, ਘਰੇ ਪਹੁੰਚ ਕੇ ਮਿਲਦੇ ਹਾਂ ਤੁਹਾਨੂੰ।